ਅੱਜ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ Harmeet Singh Sandhu ਜੀ ਨੇ tarn taran ਬਾਈ ਇਲੈਕਸ਼ਨ ਦੇ ਨੋਮੀਨੇਸ਼ਨ ਪੇਪਰ ਨੇ ਉਹ ਫਾਈਲ ਕੀਤੇ ਨੇ ਤੇ ਅੱਜ ਦੇ ਇਸ ਮਾਹੌਲ ਤੋਂ ਪਤਾ ਲੱਗਦਾ ਹੈ ਕਿ ਇਹ ਇਲੈਕਸ਼ਨ ਪਿਛਲੀਆਂ ਬਾਈ ਇਲੈਕਸ਼ਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤਣ ਜਾ ਰਹੀ ਹੈ। ਮਾਹੌਲ ਲੋਕ ਆਪ ਘਰਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ ਉੱਠ ਕੇ ਪਹੁੰਚੇ ਨੇ ਸਾਡਾ ਸਾਥ ਦੇਣ ਦੇ ਲਈ। ਇਹ ਇਲੈਕਸ਼ਨ ਇੱਕ ਨਵਾਂ ਰਿਕਾਰਡ ਕਾਇਮ ਕਰਨ ਜਾ ਰਹੀ ਹੈ। ਮੈਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ।
ਔਰ ਮੈਂ ਸਮਝਦਾ ਅੱਜ ਦਾ ਜਿਹੜਾ ਇਕੱਠ ਆ, ਇਸ ਚੀਜ਼ ਦਾ ਪ੍ਰਤੀਕ ਆ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇਲੈਕਸ਼ਨ ਹੋਊਗੀ, ਜਿਹੜੇ ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ, ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਵੱਡਾ ਫਤਵਾ ਮਿਲੂਗਾ।
ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ Harmeet Singh Sandhu ਜੀ ਨੇ tarn taran ਬਾਈ ਇਲੈਕਸ਼ਨ ਦੇ ਨੋਮੀਨੇਸ਼ਨ ਪੇਪਰ ਨੇ ਉਹ ਫਾਈਲ ਕੀਤੇ ਨੇ, ਜਿਨ੍ਹਾਂ ਨੂੰ ਫਾਈਲ ਕਰਾਉਣ ਦੇ ਲਈ ਉਚੇਚੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਸਾਡੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ, ਪਾਰਟੀ ਦੇ ਸਾਰੇ ਕੱਦਾਵਰ ਲੀਡਰ, ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ tarn taran ਹਲਕੇ ਦੇ ਲੋਕ ਉਹ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਔਰ ਸਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪਹੁੰਚੇ ਨੇ। ਤੇ ਅੱਜ ਦੇ ਇਸ ਮਾਹੌਲ ਤੋਂ ਪਤਾ ਲੱਗਦਾ ਹੈ ਕਿ ਇਹ ਇਲੈਕਸ਼ਨ ਪਿਛਲੀਆਂ ਬਾਈ ਇਲੈਕਸ਼ਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤਣ ਜਾ ਰਹੀ ਹੈ। ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਔਰ ਪਿਛਲੇ ਸਾਢੇ ਤਿੰਨ ਸਾਲ ਦੇ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਨੂੰ ਲੈ ਕੇ ਅਸੀਂ ਹਲਕੇ ਦੇ ਵਿੱਚ ਜਾਵਾਂਗੇ, ਲੋਕਾਂ ਦਾ ਬਾਰ ਹੈ ਜਿਹੜਾ ਉਹ ਖੜਕਾਵਾਂਗੇ। ਸਰਦਾਰ ਹਰਮੀਤ ਸਿੰਘ ਸੰਧੂ ਜੀਆਂ ਦਾ ਆਪਣੀ ਬਹੁਤ ਵੱਡੀ ਸਿੱਖੀ ਸੇਵਕੀ ਹੈ ਇਸ ਹਲਕੇ ਦੇ ਲੋਕਾਂ ਨੂੰ। ਸਾਡੇ ਇਸ ਹਲਕੇ ਦੀ ਇਲੈਕਸ਼ਨ ਦੇ ਇੰਚਾਰਜ ਮੇਰੇ ਸਤਿਕਾਰਯੋਗ ਸਾਥੀ ਸਰਲਾਜੀਤ ਸਿੰਘ ਭੁੱਲਰ ਸਾਹਿਬ ਇਹ ਇੰਚਾਰਜ ਨੇ ਔਰ ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦਾ ਅੱਜ ਇੱਕ ਤਰਫਾ ਮਾਹੌਲ, ਲੋਕ ਆਪ ਘਰਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ ਉੱਠ ਕੇ ਪਹੁੰਚੇ ਨੇ ਸਾਡਾ ਸਾਥ ਦੇਣ ਦੇ ਲਈ। ਇਹ ਇਲੈਕਸ਼ਨ ਇੱਕ ਨਵਾਂ ਰਿਕਾਰਡ ਕਾਇਮ ਕਰਨ ਜਾ ਰਹੀ ਹੈ। ਮੈਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ। ਬਹੁਤ ਬਹੁਤ ਧੰਨਵਾਦ।
ਠੀਕ ਹੈ।
ਸੰਧੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਨੋਮੀਨੇਸ਼ਨ ਫਾਈਲ ਕੀਤੀ?
ਅੱਜ ਪ੍ਰਧਾਨ ਜੀ ਆ ਜਾਓ ਦੋ ਮਿੰਟ।
ਆਓ ਆਓ, ਦੋ ਮਿੰਟ ਭੁੱਲਰ ਸਾਹਿਬ, ਆਓ ਨਾਲ।
ਲਓ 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 ਕਰੋ ਕਰੋ।
ਆਜੋ ਜੀ, ਆਜੋ, ਦੋ ਮਿੰਟ ਆਜੋ ਜੀ ਸਰ।
ਅੱਜ ਜੋ ਪਾਰਟੀ ਦਾ ਹੁਕਮ ਆ, ਆਮ ਆਦਮੀ ਪਾਰਟੀ ਵੱਲੋਂ ਸਾਹਿਬ ਭਗਵੰਤ ਸਿੰਘ ਜੀ ਮਾਨ ਅੱਜ tarn taran ਪਹੁੰਚੇ ਆ। ਜਿਹੜੇ ਅੱਜ ਕਾਗਜ਼ ਦਾਖਲ ਕਰਾਉਣੇ ਸੀ, ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਲਾਲਜੀਤ ਸਿੰਘ ਜੀ ਭੁੱਲਰ ਜੀ, ਇਹ ਸਾਰੇ ਅੱਜ ਨੋਮੀਨੇਸ਼ਨ ਫਾਰਮ ਜਿਹੜੇ ਜਮ੍ਹਾਂ ਕਰਾਉਣ ਆਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਸਮਝਦਾ ਅੱਜ ਦਾ ਜਿਹੜਾ ਇਕੱਠ ਆ, ਇਸ ਚੀਜ਼ ਦਾ ਪ੍ਰਤੀਕ ਆ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇਲੈਕਸ਼ਨ ਹੋਊਗੀ, ਜਿਹੜੇ ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ, ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਵੱਡਾ ਫਤਵਾ ਮਿਲੂਗਾ। ਕਾਰਨ ਜਿਹੜੇ ਸਾਢੇ ਤਿੰਨ ਸਾਲ ਸਰ ਮਾਨ ਜੀ ਦੀ ਸਰਕਾਰ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਜੋ ਕੰਮ ਕੀਤੇ ਆ, ਲੋਕਾਂ ਪ੍ਰਤੀ ਵਫਾਦਾਰੀ, ਲੋਕਾਂ ਪ੍ਰਤੀ ਜਿਹੜਾ ਪਿਆਰ ਕੀਤਾ, ਲੋਕਾਂ ਦੀ ਨਬਜ਼ ਨੂੰ ਪਛਾਣਿਆ, ਉਹਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ।